ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਹਲ ਕਲਾਂ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਪ੍ਰਿਤਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਕਿਰਪਾ ਹਰਪ੍ਰੀਤ ਭਾਜੀ ਤੁਹਾਡੀ।
ਤੇ ਨਾਮ ਦੱਸ ਦੇ ਇੱਕ ਵਾਰੀ।
ਨਾਮ ਮੇਰਾ ਹਰਪ੍ਰੀਤ ਭਾਈ ਪ੍ਰਿਤਪਾਲ ਸਿੰਘ ਜੀ, ਪਿੰਡ ਚਾਹਲ ਕਲਾਂ ਜੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰ।
ਫੋਨ ਨੰਬਰ 7710 9475 ਜੀ।
ਠੀਕ ਹੈ ਜੀ।
ਹਾਂਜੀ, ਅੱਜ ਆਪਣੇ ਘਰ ਵੀ ਭਾਜੀ ਇਹ ਇੱਕ ਵੱਛੀ ਤਾਜੀ ਸੂਈ ਜੇ, ਇੱਕ ਬੱਚੇ ਤੋਂ ਬਿਨਾਂ ਜੇ, ਦੋ ਤਾਜ਼ੀਆਂ ਜੇ।
ਤੇ ਅੱਜ ਹੈਗੀਆਂ ਤਿੰਨ। ਠੀਕ ਹੈ, ਠੀਕ ਹੈ।
ਇੱਕ ਮਿੰਟ ਦਾ ਗੋਇਆ ਹਟਾ ਦਾਂ।
ਚਲੋ ਸ਼ੁਰੂਆਤ ਜਿਹੜੀ ਆਪਾਂ ਸਭ ਤੋਂ ਪਹਿਲਾਂ ਜਿਹੜੀ ਆ ਮੱਝ ਤੋਂ ਹੀ ਕਰਨੀ ਆ। ਚਿਹਰਾ ਇਹਦਾ ਦੇਖ ਸਕਦੇ ਜੇ ਇੱਕ ਵਾਰੀ, ਤੇ ਥਣ ਵੀ ਇਹਦੇ ਤੁਹਾਨੂੰ ਲੱਗ।
ਮਈ ਕੋ ਹਰਪ੍ਰੀਤ ਭਾਜੀ ਵੇਖ ਲਓ, ਠੰਡੀ ਧੀਰੀ ਬੜੀ ਹਰਪ੍ਰੀਤ ਭਾਜੀ ਝੋਟੀ।
ਕਿੰਨਾ ਜੀ ਵੀਰ ਜੀ ਇਹਦੇ ਕੋਲ ਦੁੱਧ?
ਇਹਦੇ ਘਰ ਹਰਪ੍ਰੀਤ ਭਾਜੀ ਆਪਾਂ ਦੁੱਧ ਲਿਆਂਦਾ ਸੀ ਚਵਾ ਕੇ ਪਰਸੋਂ ਦੀ ਆਈ 10 ਕਿਲੋ।
ਅੱਛਾ
ਸਾਡੇ ਕੋਲ ਥੋੜਾ ਉੱਪਰ ਆਪਣਾ ਮਰਾਇਆ ਜੀ ਨਹੀਂ ਜੇ ਲਾਇਆ, ਤੇ ਘਰ ਵਾਲੇ ਕਹਿੰਦੇ ਵੀ ਬੱਚਾ ਮੇਰੇ ਨੂੰ ਹੋ ਗਿਆ 20 ਕੁ ਦਿਨ, ਕੋਈ ਆਪਣੀ ਸਮਝ ਨਾਲ ਲਾ ਲੇ, ਡੇਢ ਦੀ ਸੂਈ, ਦੋਵਾਂ ਦੀ ਸੂਈ, ਤਿੰਨਾਂ ਦੀ ਲਈ, ਆਪਣੀ ਸਮਝ ਹੀ ਲਾਵੇ ਕੋਈ।
ਅੱਛਾ, ਇਸ ਤਰ੍ਹਾਂ ਹੀ ਲਈ ਆ ਕਿ
ਏਦਾਂ ਹੀ ਲਈ ਆਪਾਂ ਬੱਚਾ ਮੇਰੇ ਤੋਂ ਉਹਦਾ 9 ਕਿਲੋ ਦੁੱਧ ਹੈਗਾ ਜੇ ਪੱਕਾ ਪੱਕਾ ਹਰਪ੍ਰੀਤ ਭਾਜੀ।
ਹੈਗਾ ਪੱਕਾ ਦੁੱਧ 9 ਲੀਟਰ ਦੁੱਧ ਹੈ।
ਉੱਥੋਂ ਆਪਾਂ ਪਹਾੜੇ ਤੇ ਲਿਆਂਦੀ, ਸਾਡੇ ਕੋਲ ਥੋੜਾ ਕਰਦੀ ਜੀ, ਤੇ ਸਵੇਰੇ ਅੱਜ ਉਦਾਂ ਮਿਲੀ ਸੀ ਮੇਰੇ ਕੋਲ।
ਠੀਕ ਹੈ ਜੀ।
ਹਾਂਜੀ, ਅੱਜ ਡੇਂਕੇ ਮਿਲੀ ਪੂਰੀ। ਬਾਕੀ ਲੇਵਾ ਲੂਆ ਹਰਪ੍ਰੀਤ ਭਾਜੀ ਅਜੇ ਟਾਈਮ 2 ਵਜੇ ਜੇ।
ਇਹ ਦੁਪਹਿਰ ਦਾ ਟਾਈਮ ਹੈ ਜਿਹੜਾ 2 ਵਜੇ ਦਾ ਟਾਈਮ ਹੈ ਜਿਹੜੀ ਆਪਾਂ ਵੀਡੀਓ ਬਣਾਉਂਦੇ ਹਾਂ।
ਬਾਕੀ ਵੇਖੋ ਹਰਪ੍ਰੀਤ ਭਾਜੀ ਸਾਫ ਸੁਥਰੀ ਜਿੰਨੀ ਹੈਗੀ, ਲੇਵਾ ਲੂਆ ਵਿਖਾ ਤੇ ਮਰਾ ਦੇ ਝਾਤੀ ਕੀਤੀ, ਸ਼ਾਮਾਂ ਨੂੰ ਪੂਰੀ ਬਣ ਜਾਂਦੀ ਹਰਪ੍ਰੀਤ ਭਾਜੀ ਆਪਣੀ।
2 ਵੱਜ ਕੇ ਤੇ 22 ਮਿੰਟ ਹੋਏ ਆ ਟੋਟਲ ਜਿਹੜੇ ਹੋਏ। ਤੇ
ਹੁਣ 9 ਕਿਲੋ ਪੱਕਾ ਹੋ ਗਿਆ ਹਰਪ੍ਰੀਤ ਭਾਜੀ।
ਠੀਕ ਆ।
ਹਾਂਜੀ, ਮੋਲੇ ਦਾ ਹਰਪ੍ਰੀਤ ਭਾਜੀ ਛੋਟਾ ਹੀ ਆ।
ਤੇ ਮੁੱਲ ਇਹਦਾ ਕਿੰਨਾ?
ਮੋਲੇ ਦਾ ਭਾਵੇਂ 60 ਕਰ ਲਈਏ, 55 ਕਰ ਲਈਏ, 50,000 ਚੋਂ ਮਾਨਤਨ ਕਰ ਦਾਂਗੇ।
ਕਿੰਨਾ?
ਉਦਾਂ ਵੀ ਜੇ ਹਰਪ੍ਰੀਤ ਭਾਜੀ ਹਿਸਾਬ ਲਾਈਏ ਵੀ 38 37,000 ਦੀ 2 ਨੰਬਰ 'ਚ ਹੀ ਆ।
ਠੀਕ ਆ।
ਆਪਾਂ 50,000 2,000 ਰੁਪਇਆ ਛੱਡ ਦਾਂਗੇ, 48,000 ਦੀ ਦੇ ਦਾਂਗੇ।
ਅੱਛਾ, 48,000 ਦੀ ਦੇ ਦੇ।
10 ਕਿਲੋ ਦੁੱਧ, 9 ਕਿਲੋ ਹਰਪ੍ਰੀਤ ਭਾਜੀ ਪੱਕਾ ਹੈਗਾ ਵਾ।
ਠੀਕ ਹੈ ਜੀ।
ਹਾਂਜੀ, 48,000 ਦੀ ਦੇ ਦਾਂਗੇ।
ਤੇ ਹੁਣ ਗਾਵਾਂ ਦਿਖਾਈਏ ਫਿਰ।
ਆਹ ਵੱਛੀ ਇਹ ਛਿੱਗੀ ਆ ਹਰਪ੍ਰੀਤ ਭਾਜੀ ਮੂੰਹੋਂ। ਇਹਦੇ ਕੋਲ ਹਰਪ੍ਰੀਤ ਵੀ ਦੁੱਧ 15 ਕਿਲੋ ਹੋ ਗਿਆ, 14 ਕਿਲੋ ਦੀ ਗਰੰਟੀ ਹੋਊਗੀ।
ਠੀਕ ਹੈ ਜੀ, ਠੀਕ ਆ।
ਭਾਵੇਂ ਕੋਈ ਲੀਟਰ ਮਾਰ ਕੇ ਲੈ, ਜਦੋਂ ਮੈਂ ਉਹ ਬੱਚਾ ਜੇ ਸਾਹਮਣੇ ਬੱਚਾ, ਕੋਈ 20 ਦਾ ਲਾ ਲੇ, ਮਹੀਨੇ ਦਾ ਲਾ ਲੇ, ਸਾਹਮਣੇ ਜੇ ਬੱਚਾ।
ਆ ਜਿਹੜਾ ਖਲੋਤਾ ਹੈ ਆਹ ਦੇ ਸਾਰੇ ਮਹੀਨੇ ਦੇ ਲਾਗੇ ਬੰਨੇ ਦਾ ਬੱਚਾ ਜਿਹੜਾ ਹੈਗਾ ਜੀ।
ਪਲਿਆ ਪੁਲਿਆ ਉਦਾਂ ਬੜਾ ਦੁੱਧ ਦਾ ਤਾਂ ਬੜਾ ਛੱਡਿਆ ਉਹਨਾਂ ਨੇ।
ਆਪਣੀ ਸਮਝਣਾ ਕਿ ਵੇਖ ਲਓ, ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਕਿੰਨਾ ਵੀਰ ਜੀ ਇਹਦੇ ਕੋਲ ਦੁੱਧ?
ਇਹਦੇ ਕੋਲ 14 ਕਿਲੋ ਪੱਕਾ ਹੋਊਗਾ ਹਰਪ੍ਰੀਤ ਭਾਜੀ।
ਲਿਆ ਫਿਰ ਤੋਰ ਦਈਏ ਇਹਨੂੰ। 14 ਲੀਟਰ ਦੁੱਧ ਜਿਹੜਾ ਕਹਿੰਦੇ ਹੈਗਾ ਇਹਦੇ ਕੋਲ।
ਛਿੱਗੀ ਜੇ ਵੱਛੀ ਜੇ ਮੂੰਹ।
ਬਾਕੀ ਦੁਪਹਿਰ ਦਾ ਟਾਈਮ ਹੈ, ਸ਼ਾਮ ਤੱਕ ਜਿਹੜਾ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨਾ ਜਿਹੜਾ ਤਿਆਰ ਕਰੂਗੀ।
ਤੇ
ਵਿਖਾ ਦਿਓ ਇੱਕ ਵਾਰੀ ਭਾਜੀ, ਲੇਵਾ ਲੂਵਾ ਵਿਖਾ ਦਿਓ। ਬਾਕੀ ਠੰਡੀ ਧੀਰੀ ਬੜੀ ਆ।
ਠੀਕ ਹੈ, ਥਣ ਵੀ ਚੰਗਾ ਲੱਗਾ ਜਿਹੜਾ।
ਜਿੱਦਾਂ ਦੇ ਮਰਜ਼ੀ ਵਿਖਾਈ ਜਾਓ ਸਾਰੇ।
ਠੀਕ ਹੈ ਜੀ।
ਸ਼ਾਮਾਂ ਨੂੰ ਪੂਰੀ ਬਣ ਜਾਂਦੀ ਆ ਹਰਪ੍ਰੀਤ ਭਾਜੀ।
ਤੇ ਮੁੱਲ ਵੀ ਜੀ ਇਹਦਾ ਫਿਰ?
ਮੁੱਲ ਹਰਪ੍ਰੀਤ ਭਾਜੀ ਭਾਵੇਂ 50 ਕਰ ਲਈਏ, 45 ਕਰ ਲਈਏ, 40,000 ਚੋਂ ਮਾਣ ਤਾਣ ਕਰ ਦਾਂਗੇ।
ਕਿੰਨਾ?
37,000 ਦੀ ਦੇ ਦਾਂਗੇ, 14 ਕਿਲੋ ਦੁੱਧ ਆ ਵੱਛੀ ਕੋਲ, ਛਿੱਗੀ ਮੂੰਹ।
ਜਿਹੜਾ ਘਰੋਂ ਚਵਾ ਕੇ ਦੋਗੇ?
ਚਵਾ ਦਾਂਗੇ ਹਰਪ੍ਰੀਤ ਭਾਜੀ, ਜਿੱਦਾਂ ਮਰਜ਼ੀ ਕੋਈ ਚੋਵੇ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ।
ਆਹ ਹਰਪ੍ਰੀਤ ਭਾਜੀ ਬੱਚਾ ਮਰੀ ਜੇ, ਵੱਛੀ ਦੂਜਾ ਸੂਆ ਜੇ।
ਬੱਚੇ ਤੋਂ ਬਿਨਾਂ ਹੀ ਆਏ।
ਤੇ ਲੇਵੇ ਦੀ ਬਹੁਤ ਜ਼ਿਆਦੀ ਨਿੱਗਰ ਜੇ ਹਰਪ੍ਰੀਤ ਭਾਜੀ।
ਅੱਛਾ।
ਤੇ ਦੁੱਧ ਇਸ ਟਾਈਮ 12 ਕਿਲੋ ਹੋਊਗਾ ਵੱਛੀ ਕੋਲ।
ਅੱਛਾ।
ਲੇਵੇ ਦੀ ਜ਼ਿਆਦੀ ਨਿੱਗਰ ਆ, ਕੋਈ ਜਿੱਦਾਂ ਮਰਜ਼ੀ ਚੋ ਕੇ ਲੈ ਜਾਏ, ਰੱਸੀ ਪਾ ਕੇ ਚੋਈਦੀ ਜੇ, ਪਹਾੜਾ ਪਾ ਕੇ ਮਿਲਦੀ ਜੇ।
ਤੇ ਦੁੱਧ 12 ਲੀਟਰ ਘਰੋਂ ਚਵਾ ਦੋਗੇ?
ਭਾਜੀ, 11 ਕਿਲੋ ਦੀ ਫੁੱਲ ਗਰੰਟੀ, ਭਾਵੇਂ ਆਨਲਾਈਨ ਜਿੱਦਾਂ ਮਰਜ਼ੀ ਮੰਗਾ ਲੇ ਕੋਈ।
ਤੋਰੋ ਹਾਂ ਫਿਰ ਇੱਕ ਵਾਰੀ ਨਵੀਂ।
ਵੱਛੀ ਵੱਡੀ ਆ ਹਰਪ੍ਰੀਤ ਭਾਜੀ, ਵੇਖੋ।
ਉਸ ਤਰ੍ਹਾਂ ਜਿਹੜੀ ਚੰਗੇ ਕੱਦ ਕਾਠ ਦੀ ਆ ਤੇ ਬਾਕੀ ਦੁੱਧ ਦੀ ਤੁਸੀਂ ਚਵਾਈ ਆਪ ਕਰਕੇ ਖੜਨੀ ਆ, ਕਿਉਂਕਿ ਅਸੀਂ ਕਿਸੇ ਵੀ ਪਸ਼ੂ ਦੀ ਚਵਾਈ ਕਰਕੇ ਵੀਡੀਓ ਨਹੀਂ ਬਣਾਉਂਦੇ।
ਲੇਵੇ ਦੀ ਨਿੱਗਰ ਨਾਗਰ ਜੇ।
ਉਸ ਤਰ੍ਹਾਂ ਜਿਹੜੀ ਰੰਗ ਰੂਪ ਦੀ ਸਾਫ਼ ਆ, ਕੱਦ ਕਾਠ ਦੀ ਵੀ ਚੰਗੀ ਆ।
ਥਣ ਵੇਖੋ ਹਰਪ੍ਰੀਤ ਭਾਜੀ, ਥਣ ਵਿਖਾ ਦਿਓ, ਵੇਖੋ ਥਣ ਕਿੱਦਾਂ ਦਾ।
ਥਣ ਵੀ ਚੰਗਾ ਲੱਗਾ।
ਵਰਗਾ ਥਣ ਲੱਗਾ। ਵੱਡੀ ਵੱਛੀ, ਰਾਜੀ ਰੂਜੀ ਪੂਰੀ ਹੈ।
ਤੇ ਇਹਦਾ ਮੁੱਲ?
ਮੁੱਲ ਇਹਦਾ ਹਰਪ੍ਰੀਤ ਭਾਜੀ ਜਿੰਨਾ ਮਰਜ਼ੀ ਕਰੇ, 35 ਕਰੀਏ, 30, ਜਿੰਨਾ ਮਰਜ਼ੀ ਕਰੀ ਜਾਈਏ, 28,000 ਚ ਮਾਣ ਤਾਣ ਕਰ ਦਾਂਗੇ।
ਕਿੰਨਾ?
24 ਦੀ ਦੇ ਦਾਂਗੇ ਹਰਪ੍ਰੀਤ ਭਾਜੀ।
ਅੱਛਾ, 24,000 ਦੀ।
ਹੋਣੀ 24 ਦੀ ਹੋਣੀ ਜੀ।
ਦੁੱਧ 12 ਲੀਟਰ ਘਰੋਂ ਚਵਾ ਕੇ।
ਹਾਂਜੀ, ਇਹ ਆਪਣੀ ਕੋਈ ਸਮਝ ਲਾ ਲੇ, ਦੋਵਾਂ ਦੀ ਸੂਈ ਆ, ਤਿੰਨਾਂ ਦੀ ਸੂਈ, ਚੌਵਾਂ ਦੀ ਸੂਈ, ਪੰਜਾਂ ਦੀ ਸੂਈ, ਸਾਲ ਦੀ ਸੂਈ ਆ, ਆਪਣੀ ਸਮਝ ਲਾਵੇ ਕੋਈ।
ਸਾਰਾ ਕੁਝ ਸਾਹਮਣੇ ਹੀ ਆ ਤੁਹਾਡੇ।
ਸਾਹਮਣੇ ਜੀ ਆਪਣੀ, ਇਹ ਗੱਲ ਇਹ ਪਤਾ ਆਪਾਂ ਬੱਚਾ ਮਰੀ ਤੇ ਲਈ ਆ।
ਇਸ ਤਰ੍ਹਾਂ ਹੀ। ਠੀਕ ਹੈ ਜੀ।
ਹਾਂਜੀ, ਆਹ ਵੱਛੀ ਆ ਹਰਪ੍ਰੀਤ ਭਾਜੀ, ਮੂੰਹੋਂ ਚੌਗੀ ਜੇ।
ਠੀਕ ਹੈ।
ਉਹ 10-15 ਦਿਨ ਦੀ ਸੂਈ ਜੇ, ਮਗਰ ਵੱਛੀ ਜੇ ਇਹਦੇ।
ਉਹ ਸਾਹਮਣੇ ਬੈਠੀ ਜਿਹੜੀ ਉਹ ਵੱਛੀ ਆ ਇਹਦੀ।
ਹਾਂਜੀ, ਇਹਦੇ ਕੋਲ 10 ਕਿਲੋ ਦੁੱਧ ਆ, 9 ਕਿਲੋ ਦੀ ਫੁੱਲ ਗਰੰਟੀ ਹੋਊਗਾ ਆਪਣੀ।
ਅੱਛਾ।
ਹਾਂਜੀ।
ਤੋਰ ਦੋ ਫਿਰ ਇਹਨੂੰ।
ਦੰਦ ਵੀ ਇਹਦੇ ਵਿਖਾ ਦਈਏ ਹਰਪ੍ਰੀਤ ਭਾਜੀ ਮਾੜੇ ਜਿਹੇ। ਚਾਰ ਦੰਦ ਜੇ ਪਿਓਰ।
ਪਿਓਰ ਚਾਰ ਦੰਦ ਹੈ ਜਿਹੜੀ।
ਹਾਂਜੀ।
ਬਾਕੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਵਾ।
ਸੰਘਣਾ ਹਰਪ੍ਰੀਤ ਭਾਜੀ ਇਹਦਾ ਦੁੱਧ ਪਿਓਰ। ਐ ਚਿੱਟਾ ਦੁੱਧ ਇਹਦਾ। ਮਾੜਾ ਜਿਹਾ ਕੈਮਰੇ ਕੋਲੋਂ ਡਰਦੀ ਏ।
ਠੀਕ ਹੈ। ਤੇ ਕਿੰਨਾ ਪੱਕਾ ਦੁੱਧ ਇਹਦੇ ਕੋਲ?
ਇਹਦੇ ਕੋਲ 9 ਕਿਲੋ ਪੱਕਾ ਹਰਪ੍ਰੀਤ ਭਾਜੀ, ਵਧੂਗੀ ਅਜੇ, ਆਪਣੇ ਕੋਲ ਅੱਜ ਹੀ ਆਈ ਜੇ।
ਤੇ ਇਹਦਾ ਮੁੱਲ?
ਮੁੱਲ ਇਹਦਾ ਛੋਟਾ ਹੀ ਹਰਪ੍ਰੀਤ, ਮੁੱਲ 32 ਕਰ ਲਈਏ, 30 ਕਰ ਲਈਏ, ਜਾਂ 26,000 ਦੀ ਦੇ ਦਾਂਗੇ।
ਅੱਛਾ, ਇਹ ਵੀ 26,000 ਦੀ ਦੇ ਦੋਗੇ?
ਉਹ ਚੋਂ ਮਾਣ ਤਾਣ ਕਰਾਂਗੇ, 24,000 ਦੀ ਦੇ ਦਾਂਗੇ, ਕੋਈ ਆਹ ਲੈ ਜੇ, ਕੋਈ ਇਹ ਲੈ ਜੇ ਹਰਪ੍ਰੀਤ ਭਾਜੀ।
ਅੱਛਾ।
ਉਹ ਚੋਂ ਛੋਟ ਛੱਪਾ ਹੋਣਾ 24,000 ਚੋਂ।
ਅੱਛਾ।
ਬਾਕੀ ਇਹ ਚਾਰ ਡੰਗਰ ਇੱਥੇ ਆਣ ਕੇ ਆਪਣੀ ਤਸੱਲੀ ਕਰੋ।
ਵੇਖ ਚਾਖ ਕੇ ਖੜੋ ਹਨਾ।
ਵੇਖ ਚਾਖ ਕੇ ਖੜੋ। ਤੇ ਆਹ ਵੱਛੀ ਜਿਹੜੀ ਸੂਈ ਆ ਬਿਲਕੁਲ, ਆ ਵੀ ਮਹੀਂ ਜੇ ਇੱਕ, ਵੇਖ ਲਓ ਹਰਪ੍ਰੀਤ ਭਾਜੀ ਸਾਹਮਣੇ ਤੁਹਾਡੇ।
ਸਾਰੀਆਂ ਸੂਈਆਂ ਸਵਾਈਆਂ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।